साहब को भी आना था, भगवंत मान को, लेकिन उनकी अचानक सवेरे तबीयत खराब, वो चार पाँच दिन से घूम रहे हैं, उन्होंने कुछ खाया नहीं कुछ, तो उनकी तबीयत खराब हो गई। ये तो मेरे साथ उनको भी आना था।
ਸਾਡੇ
ਤੁਸੀਂ ਸਾਰ ਲੈਣ ਆਏ ਹੋ ਸਾਡੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਡੇ ਕੋਲ ਇਸ ਵਾਰ ਤੁਹਾਡੇ ਤਿੰਨ ਮੰਤਰੀ ਇੱਥੋਂ ਗਰਾਊਂਡ ਲੈਵਲ ਤੋਂ ਹੋ ਕੇ ਗਏ। ਇਹ ਸਾਡੇ ਮਾਈ ਬਾਪ ਹੀ ਹੈ ਜੀ, ਵੀ ਇਹਨਾਂ ਨੂੰ ਅਸੀਂ ਆਫਲਾਈਨ 'ਚ ਨਹੀਂ ਰੱਖਦੇ। ਤੇ ਉਹ ਸਾਡੇ, ਮੈਂ ਮੰਤਰੀਆਂ ਦੀ ਗੱਲ ਕਰਦਾ, ਸਾਡੇ ਚੀਮਾ ਸਾਹਿਬ ਸਾਡੇ ਕੋਲੇ ਆਉਂਦੇ ਆ ਜਦੋਂ, ਇਹ ਵੀ ਇਹ ਵੀ ਹੁੰਦੇ, ਸਾਰ ਲੈਂਦੇ ਆ।
ਸਾਰ ਲੈਂਦੇ
ਔਰ ਸਾਡੇ ਜਿਹੜੇ ਉਹ ਮੰਤਰੀ, ਉਹਨਾਂ ਕੋਲ ਵੀ ਅਸੀਂ ਇਹੋ ਅਪੀਲ ਕੀਤੀ ਆ ਵੀ ਸਾਡੇ ਦਰਿਆ ਦਾ ਹੱਲ ਕਰੋ।
नहीं करते हैं।
ਤੇ ਤੁਹਾਨੂੰ ਵੀ ਅਸੀਂ ਬੇਨਤੀ ਕਰਦੇ ਆ ਤੇ ਸੀਐਮ ਸਾਹਿਬ ਨੂੰ ਵੀ ਤੁਹਾਡੇ ਰਾਹੀਂ ਬੇਨਤੀ ਕਰਦੇ ਆ ਵੀ ਜੇ ਸਾਡਾ ਇਹ ਹੱਲ ਹੋ ਜੇ ਨਾ ਜੀ, ਸਾਡੀ ਜ਼ਿੰਦਗੀ ਸਵਰਗ ਬਣ ਜਾਵੇ, ਫਿਰ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੀ।
ਸਰ, ਇਲੈਕਸ਼ਨਾਂ 'ਚ ਨਾਰਾ ਲੱਗਾ ਸੀ kejriwal kejriwal ਸਾਰਾ ਪੰਜਾਬ ਤੇਰੇ ਨਾਲ। ਅੱਜ ਅਸੀਂ ਕਹਿਣ ਜੋਗੇ ਪੰਜਾਬ ਸਿਆਂ kejriwal ਤੇਰੇ ਨਾਲ।
ਜੇ ਤੁਸੀਂ ਇਹ ਕੰਮ ਕਰੋਗੇ ਤਾਂ ਰੱਬ ਤੋਂ ਘੱਟ ਨਹੀਂ ਹੈ ਤੁਸੀਂ ਸਾਡੇ।
नहीं नहीं बिल्कुल करेंगे जी, बिल्कुल आप नहीं, आप
ਸਾਡੇ ਬੱਚਿਆਂ ਦਾ ਭਵਿੱਖ ਵੀ ਸੁਧਰ ਜੂਗਾ।
ਪੰਜਾਬ ਨੂੰ ਮਾਣ ਹੈ ਜੀ ਤੁਹਾਡੇ ਤੇ।
ਹਾਂਜੀ, ਇੱਥੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਮੈਂਬਰ ਆ ਇੱਥੇ ਸਾਰੇ, ਬਾਕੀ ਸਾਰੇ ਇੱਥੋਂ ਬਾਹਰ ਗਏ ਹੋਏ ਆ, ਕਿਉਂ ਸੇਫਟੀ ਵਾਸਤੇ। ਹਾਂਜੀ ਹਾਂਜੀ, ਬਹੁਤ ਤੰਗੀ ਚੱਲਦੀ ਹੈ।
नहीं नहीं मैं समझ सकता हूँ।
ਸਾਡੀ ਬਹੁਤ ਪੁੱਛਗਿੱਛ ਕਰਦੇ ਪਏ ਆ, ਸਪੋਰਟਡ ਆ ਨਾਲ ਸਾਡੇ, ਠੀਕ ਆ ਨਾ? ਸਾਨੂੰ ਕੋਈ ਇਦਾਂ ਦੀ ਕਮੀ ਨਹੀਂ ਆਏਗੀ ਕਿ ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਪੁੱਛਿਆ।
किसी चीज़ की ज़रूरत हो?
ਜ਼ਰੂਰਤ ਸਾਰੇ ਇਹ ਆ ਵੀ ਜ਼ਰੂਰਤਾਂ ਸਾਡੀਆਂ ਸਾਰੀਆਂ ਪੂਰੀਆਂ ਨੇ ਤੇ ਸਾਨੂੰ ਅਸੀਂ ਜਦੋਂ ਸਾਨੂੰ ਲੋੜ ਹੋਈ ਤੇ ਅਸੀਂ ਬਾਬਾ ਜੀ ਨੂੰ ਬੇਨਤੀ ਕਰ ਲੈਣੀ ਆ ਤੇ ਬੇਨਤੀ ਉਹ ਸਾਡੀ ਪ੍ਰਵਾਨ ਕਰ ਲੈਂਦੇ ਆ। ਉਦੋਂ ਸਾਨੂੰ ਲੋੜ ਹੀ ਨਹੀਂ ਪੈਂਦੀ।
ਜ਼ਰੂਰਤ ਹੈ ਜਦੋਂ ਪਾਣੀ ਥੱਲੇ
ਸਕੂਲਾਂ ਦੇ ਵਿੱਚ ਹੋ ਸਕਦਾ ਸਾਡੇ ਨਾਲ ਸਕੂਲਾਂ ਵਾਲੇ ਕੋਆਪਰੇਟ ਕਰ ਲੈਣ ਥੋੜਾ ਬਹੁਤ, ਜੇ ਨਾ ਕਰਨ ਤੇ ਸਾਡਾ ਉਹਨਾਂ ਦਾ ਫੀਸਾਂ ਦਾ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਜਾਵੇ ਸਕੂਲਾਂ ਦੇ ਵਿੱਚ।
ਸਰ, ਇਹ ਜਿਹੜੇ ਮਕਾਨ ਰੁੜ ਗਏ ਆ,
ਘਰ ਜਿਹੜੇ
साहब को भी आना था, भगवंत मान को, लेकिन उनकी अचानक सवेरे तबीयत खराब, वो चार पाँच दिन से घूम रहे हैं, उन्होंने कुछ खाया नहीं कुछ, तो उनकी तबीयत खराब हो गई। ये तो मेरे साथ उनको भी आना था।
ਸਾਡੇ
ਤੁਸੀਂ ਸਾਰ ਲੈਣ ਆਏ ਹੋ ਸਾਡੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਾਡੇ ਕੋਲ ਇਸ ਵਾਰ ਤੁਹਾਡੇ ਤਿੰਨ ਮੰਤਰੀ ਇੱਥੋਂ ਗਰਾਊਂਡ ਲੈਵਲ ਤੋਂ ਹੋ ਕੇ ਗਏ। ਇਹ ਸਾਡੇ ਮਾਈ ਬਾਪ ਹੀ ਹੈ ਜੀ, ਵੀ ਇਹਨਾਂ ਨੂੰ ਅਸੀਂ ਆਫਲਾਈਨ 'ਚ ਨਹੀਂ ਰੱਖਦੇ। ਤੇ ਉਹ ਸਾਡੇ, ਮੈਂ ਮੰਤਰੀਆਂ ਦੀ ਗੱਲ ਕਰਦਾ, ਸਾਡੇ ਚੀਮਾ ਸਾਹਿਬ ਸਾਡੇ ਕੋਲੇ ਆਉਂਦੇ ਆ ਜਦੋਂ, ਇਹ ਵੀ ਇਹ ਵੀ ਹੁੰਦੇ, ਸਾਰ ਲੈਂਦੇ ਆ।
ਸਾਰ ਲੈਂਦੇ
ਔਰ ਸਾਡੇ ਜਿਹੜੇ ਉਹ ਮੰਤਰੀ, ਉਹਨਾਂ ਕੋਲ ਵੀ ਅਸੀਂ ਇਹੋ ਅਪੀਲ ਕੀਤੀ ਆ ਵੀ ਸਾਡੇ ਦਰਿਆ ਦਾ ਹੱਲ ਕਰੋ।
नहीं करते हैं।
ਤੇ ਤੁਹਾਨੂੰ ਵੀ ਅਸੀਂ ਬੇਨਤੀ ਕਰਦੇ ਆ ਤੇ ਸੀਐਮ ਸਾਹਿਬ ਨੂੰ ਵੀ ਤੁਹਾਡੇ ਰਾਹੀਂ ਬੇਨਤੀ ਕਰਦੇ ਆ ਵੀ ਜੇ ਸਾਡਾ ਇਹ ਹੱਲ ਹੋ ਜੇ ਨਾ ਜੀ, ਸਾਡੀ ਜ਼ਿੰਦਗੀ ਸਵਰਗ ਬਣ ਜਾਵੇ, ਫਿਰ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੀ।
ਸਰ, ਇਲੈਕਸ਼ਨਾਂ 'ਚ ਨਾਰਾ ਲੱਗਾ ਸੀ kejriwal kejriwal ਸਾਰਾ ਪੰਜਾਬ ਤੇਰੇ ਨਾਲ। ਅੱਜ ਅਸੀਂ ਕਹਿਣ ਜੋਗੇ ਪੰਜਾਬ ਸਿਆਂ kejriwal ਤੇਰੇ ਨਾਲ।
ਜੇ ਤੁਸੀਂ ਇਹ ਕੰਮ ਕਰੋਗੇ ਤਾਂ ਰੱਬ ਤੋਂ ਘੱਟ ਨਹੀਂ ਹੈ ਤੁਸੀਂ ਸਾਡੇ।
नहीं नहीं बिल्कुल करेंगे जी, बिल्कुल आप नहीं, आप
ਸਾਡੇ ਬੱਚਿਆਂ ਦਾ ਭਵਿੱਖ ਵੀ ਸੁਧਰ ਜੂਗਾ।
ਪੰਜਾਬ ਨੂੰ ਮਾਣ ਹੈ ਜੀ ਤੁਹਾਡੇ ਤੇ।
ਹਾਂਜੀ, ਇੱਥੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਮੈਂਬਰ ਆ ਇੱਥੇ ਸਾਰੇ, ਬਾਕੀ ਸਾਰੇ ਇੱਥੋਂ ਬਾਹਰ ਗਏ ਹੋਏ ਆ, ਕਿਉਂ ਸੇਫਟੀ ਵਾਸਤੇ। ਹਾਂਜੀ ਹਾਂਜੀ, ਬਹੁਤ ਤੰਗੀ ਚੱਲਦੀ ਹੈ।
नहीं नहीं मैं समझ सकता हूँ।
ਸਾਡੀ ਬਹੁਤ ਪੁੱਛਗਿੱਛ ਕਰਦੇ ਪਏ ਆ, ਸਪੋਰਟਡ ਆ ਨਾਲ ਸਾਡੇ।
ਠੀਕ ਆ ਨਾ, ਸਾਨੂੰ ਕੋਈ ਇਦਾਂ ਦੀ ਕਮੀ ਨਹੀਂ ਆਏਗੀ ਕਿ ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਪੁੱਛਿਆ।
किसी चीज़ की ज़रूरत हो?
ਜ਼ਰੂਰਤ ਸਰ ਇਹ ਹੈ ਵੀ ਜ਼ਰੂਰਤਾਂ ਸਾਡੀਆਂ ਸਾਰੀਆਂ ਪੂਰੀਆਂ ਨੇ ਤੇ ਸਾਨੂੰ ਅਸੀਂ ਜਦੋਂ ਸਾਨੂੰ ਲੋੜ ਹੋਈ ਤੇ ਅਸੀਂ ਬਾਬਾ ਜੀ ਨੂੰ ਬੇਨਤੀ ਕਰ ਲੈਣੀ ਆ ਤੇ ਬੇਨਤੀ ਉਹ ਸਾਡੀ ਪ੍ਰਵਾਨ ਕਰ ਲੈਂਦੇ ਆ।
ਠੀਕ ਹੈ।
ਉਦੋਂ ਸਾਨੂੰ ਲੋੜ ਹੀ ਨਹੀਂ ਪੈਂਦੀ।
ਇਹਨਾਂ ਦੀ ਇਹਨਾਂ ਦੀ ਜ਼ਰੂਰਤ ਹੈ ਜਦੋਂ ਪਾਣੀ ਥੱਲੇ
ਸਕੂਲਾਂ ਦੇ ਵਿੱਚ ਹੋ ਸਕਦਾ ਸਾਡੇ ਨਾਲ ਸਕੂਲਾਂ ਵਾਲੇ ਕੋਆਪਰੇਟ ਕਰ ਲੈਣ ਥੋੜਾ ਬਹੁਤ, ਜੇ ਨਾ ਕਰਨ ਤੇ ਸਾਡਾ ਉਹਨਾਂ ਦਾ ਫੀਸਾਂ ਦਾ ਕੋਈ ਇਹੋ ਜਿਹਾ ਪ੍ਰਬੰਧ ਕੀਤਾ ਜਾਵੇ ਸਕੂਲਾਂ ਦਾ।
ਸਰ, ਇਹ ਵਿਕਲਪ ਕਰਦੇ ਨੇ, ਮਕਾਨ ਘਰ ਰੁੜ ਗਿਆ।
ਘਰ ਜਿਹੜੇ
ਘਰ ਰੁੜ ਗਿਆ।